ਕਿਸਾਨਾਂ ਤੇ ਕੇਂਦਰ ਵਿਚਾਲੇ ਫਸੇ ਹੋਏ ਪੇਚ ਅਤੇ ਬੈਠਕਾਂ ਦੇ ਦੌਰ ਵਿਚਾਲੇ ਹੁਣ ਕੇਂਦਰ ਸਰਕਾਰ ਵੱਲੋਂ ਦਿੱਤਾ ਗਿਆ ਨਵਾਂ ਫਾਰਮੂਲਾ। ਜੀ ਹਾਂ, ਠੇਕੇ ਤੇ ਖੇਤੀ ਰਾਹੀਂ ਗਾਰੰਟੀ ਐਮਐਸਪੀ। ਕੀ ਇਹ ਫਾਰਮੂਲਾ ਹੱਲ ਕੱਡੇਗਾ? ਕੀ ਖਤਮ ਹੋਵੇਗਾ ਕਿਸਾਨਾਂ ਦਾ ਅੰਦੋਲਨ? ਕੀ ਵਾਕਈ ਇਹ ਫਾਰਮੂਲਾ ਕਿਸਾਨਾਂ ਦੀਆਂ ਸਮੱਸਿਆਵਾਂ ਦਾ ਪੂਰਨ ਹੱਲ ਹੈ? ਇਹਨਾਂ ਸਾਰੇ ਸਵਾਲਾਂ ਦਾ ਜਵਾਬ ਤੁਹਾਨੂੰ ਖੇਤੀ ਮਾਹਰਾਂ ਦੀ ਜ਼ੁਬਾਨੀ ਦੱਸਾਂਗੇ, ਪਰ ਉਸ ਤੋਂ ਪਹਿਲਾਂ ਜ਼ਰੂਰੀ ਹੈ ਇਹ ਜਾਣਨਾ ਕਿ ਆਖਿਰ ਸਰਕਾਰ ਵੱਲੋਂ ਪੇਸ਼ ਐਮਐਸਪੀ ਦਾ ਇਹ ਨਵਾਂ ਫਾਰਮੂਲਾ ਹੈ ਕੀ। ਚੌਥੇ ਦੌਰ ਦੀ ਬੈਠਕ ਵਿੱਚ ਕੇਂਦਰ ਨੇ ਐਮਐਸਪੀ ਯਾਨੀ ਘੱਟੋ ਘੱਟ ਸਮਰਥਨ ਮੁੱਲ ਬਾਰੇ ਕਿਸਾਨਾਂ ਸਾਹਮਣੇ ਜੋ ਨਵਾਂ ਫਾਰਮੂਲਾ ਰੱਖਿਆ ਹੈ, ਉਸ ਦੇ ਮੁਤਾਬਿਕ ਪਹਿਲਾਂ ਤੋਂ ਐਮਐਸਪੀ ਦੇ ਦਾਇਰੇ ਵਿੱਚ ਆਉਣ ਵਾਲੀਆਂ ਤੇਈ ਫਸਲਾਂ ਤੋਂ ਇਲਾਵਾ ਪੰਜ ਹੋਰ ਫਸਲਾਂ ਨੂੰ ਇਸ ਦੇ ਦਾਇਰੇ ਵਿੱਚ ਸ਼ਾਮਲ ਕੀਤਾ ਗਿਆ। ਕਪਾਹ, ਮੱਕੀ, ਅਰਹਰ ਅਤੇ ਮਸੂਰ ਤੇ ਐਮਐਸਪੀ ਤਹਿਤ ਭਾਅ ਦੀ ਗਾਰੰਟੀ ਦਿੱਤੀ ਜਾਵੇਗੀ। ਸਰਕਾਰੀ ਏਜੰਸੀਆਂ ਐਨਸੀਸੀਐਫ ਅਤੇ ਨੈਫੈਡ ਰਾਹੀਂ ਇਹਨਾਂ ਫਸਲਾਂ ਦੀ ਖਰੀਦ ਕੀਤੀ ਜਾਏਗੀ ਅਤੇ ਕਿਸਾਨ ਪੰਜ ਸਾਲਾਂ ਦੇ ਕਰਾਰ ਦੀ ਗਾਰੰਟੀ ਦੇ ਤਹਿਤ ਇਹਨਾਂ ਫਸਲਾਂ ਦੀ ਖੇਤੀ ਕਰ ਸਕਣਗੇ। ਕਿਸਾਨਾਂ ਨੇ ਸਰਕਾਰ ਦੇ ਨਵੇਂ ਪ੍ਰਸਤਾਵ ਅਤੇ ਮਾਹਰਾਂ ਨਾਲ ਵਿਚਾਰ ਕਰਕੇ ਅੰਦੋਲਨ ਬਾਰੇ ਫੈਸਲਾ ਲੈਣ ਦੀ ਗੱਲ ਕਹੀ ਹੈ।
तो हमने एक प्रस्ताव आज चर्चा किया है। बड़े अच्छे माहौल में किसान संगठनों ने, नेताओं ने एक innovative out of the box idea पे चर्चा की है कि सरकार की प्रमोटेड जो कोऑपरेटिव सोसाइटीज है, चाहे वो एनसीसीएफ हो, National Consumer Cooperative Federation, NAFED, ऐसी संस्थाओं द्वारा जो किसान अपना क्रॉप डाइवर्सिफाई करके या तो तूर दाल बनाए, उड़द दाल बनाए, मसूर की दाल बनाए या मक्का बनाए, उनको पांच साल के लिए एक कॉन्ट्रैक्ट करके एनसीसीएफ और नेफेड गारंटी करेगा कि अगले पांच साल तक जो भी क्रॉप डाइवर्सिफाई करके ये चार प्रोडक्ट्स बनाएगा, चार उत्पादन खेती के करेगा, उसको ये संस्थाएं एमएसपी पर खरीदेगी और पांच साल की का करार, कॉन्ट्रैक्ट किया जाएगा नेफेड और एन सी सी एफ द्वारा, जिससे जो भी किसान ये डाइवर्सिफाई करे, उससे पंजाब की खेती भी बचेगी, किसानों की आमदनी भी बढ़ेगी।
एक सरकार की ओर से हमें एम एस पी को लेकर प्रपोजल आई है और वो जो प्रपोजल आई है, उस प्रपोजल में ये बात कही गई है कि दालें, मक्का और कपास, इन सभी फसलों का पूरे देश के अंदर जितना भी उत्पादन होता है, ये केंद्र की दो एजेंसियों के द्वारा इनकी पूरी की पूरी फसल की एम एस पी जो तय की जाएगी, उसके ऊपर खरीदी की जाएगी और उन्हीं ही वो जो जो एजेंसीज हैं केंद्र की, उन्हीं के द्वारा हमारे साथ लिखित में उनका कॉन्ट्रैक्ट लिखा जाएगा हमारे साथ कि ऐसा ऐसे मतलब उनका फैसला हुआ है।
ਵੀ ਹਜੇ ਕਰਜ਼ੇ ਵਾਲੀ ਗੱਲ ਤੇ ਡਿਸਕਸ਼ਨ ਬਾਕੀ ਆ ਔਰ ਬਾਕੀ ਸਾਰੀਆਂ ਮੰਗਾਂ ਤੇ ਹਜੇ ਗੱਲਬਾਤ ਦੇ ਫੈਸਲਾ ਕੀ ਹੁੰਦਾ ਉਹ ਬਾਕੀ ਆ। ਐਮਐਸਪੀ ਵਾਲੀ ਗੱਲ ਤੇ ਜਿਹੜਾ ਪ੍ਰਸਤਾਵ ਆਇਆ, ਤੁਹਾਡੇ ਸਾਹਮਣੇ ਮੰਤਰੀ ਰੱਖ ਕੇ ਗਏ ਆ, ਇਹ ਗੱਲ ਹੈਗੀ ਆ। ਇਸ ਕਰਕੇ ਆਪਾਂ ਉੱਨੀ ਤੇ ਵੀਹ ਨੂੰ ਇਹਦੇ ਤੇ ਵਿਚਾਰ ਕਰਨੀ ਆ। ਕੇਂਦਰ ਕਹਿੰਦਾ ਅਸੀਂ ਵਿਚਾਰ ਕਰਨੀ ਆ, ਉਹ ਸਮਾਂ ਲੱਗ ਜੂ, ਨਹੀਂ ਤਾਂ ਇੱਕੀ ਤਰੀਕ ਨੂੰ ਗਿਆਰਾਂ ਵਜੇ ਸ਼ਾਂਤਮਈ ਢੰਗ ਨਾਲ ਦਿੱਲੀ ਜਾਣ ਦੀ ਤਿਆਰੀ ਆ। ਅਸੀਂ ਸਰਕਾਰ ਕੋ ਵੀ ਅਗਰਹਿ ਕਰਾਂਗੇ ਵੀ ਨਹੀਂ ਤਾਂ ਫਿਰ ਸਾਨੂੰ ਦਿੱਲੀ ਜਾਣ ਦਿੱਤਾ ਜਾਵੇ, ਔਰ ਆਸ ਇਹ ਰੱਖਦੇ ਆਂ ਵੀ ਇਹਨਾਂ ਦੋਵਾਂ ਦਿਨਾਂ ਵਿੱਚ ਮਸਲਿਆਂ ਦਾ ਹੱਲ ਹੁਣ ਦੂਜੀਆਂ ਮੰਗਾਂ ਤੇ ਹੋਣਾ ਹੋ ਜਾਊਗਾ। ਜੇ ਸਾਨੂੰ ਠੀਕ ਲੱਗਿਆ ਹੁੰਦਾ, ਅਸੀਂ ਅਨਾਉਂਸਮੈਂਟ ਕਰ ਦਿੰਦੇ। ਅਸੀਂ ਉੱਤੇ ਚਰਚਾ ਕਰਨੀ ਆ, ਕੀ ਕੀ ਠੀਕ ਆ, ਕੀ ਨਹੀਂਗਾ, ਚਰਚਾ ਕਰਕੇ ਇੱਥੇ ਫੈਸਲਾ ਲੈ ਸਕਦੇ।
ਹੁਣ ਦੂਜਾ ਵੱਡਾ ਸਵਾਲ ਇਹ ਹੈ ਕਿ ਵਾਕਈ ਇਹ ਫਾਰਮੂਲਾ ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਵੱਲ ਕਦਮ ਹੈ ਅਤੇ ਕਿਸਾਨਾਂ ਦੀਆਂ ਸਮੱਸਿਆਵਾਂ ਦਾ ਹੱਲ ਹੈ? ਜਾਣਕਾਰਾਂ ਦੀ ਮੰਨੀਏ ਤਾਂ ਤੇਈ ਫਸਲਾਂ ਤੇ ਐਮਐਸਪੀ ਪਹਿਲਾਂ ਹੀ ਮਿਲ ਰਹੀ ਹੈ, ਪਰ ਸਮੱਸਿਆ ਹੈ ਫਸਲਾਂ ਦੀ ਪ੍ਰੋਕਿਉਰਮੈਂਟ ਯਾਨੀ ਖਰੀਦ ਦੀ। ਜੇਕਰ ਸਰਕਾਰ ਖਰੀਦ ਯਕੀਨੀ ਬਣਾਉਂਦੀ ਹੈ ਤਾਂ ਇਹ ਕਿਸਾਨਾਂ ਲਈ ਚੰਗਾ ਕਦਮ ਹੈ। ਨਾਲ ਹੀ ਖਰੀਦ ਤੇ ਸਰਕਾਰ ਵੱਲੋਂ ਕੋਈ ਲਿਮਿਟ ਨਾ ਰੱਖਿਆ ਜਾਣਾ ਤੇ ਇਹ ਵੀ ਕਿਸਾਨਾਂ ਲਈ ਲਾਭਦਾਇਕ ਹੈ। ਜਾਣਕਾਰ ਇਹ ਵੀ ਮੰਨਦੇ ਨੇ ਕਿ ਸਰਕਾਰ ਦੇ ਇਸ ਕਦਮ ਨਾਲ ਫਸਲ ਵਿਭਿੰਨਤਾ ਨੂੰ ਉਤਸ਼ਾਹ ਮਿਲੇਗਾ, ਜੋ ਕਿਸਾਨਾਂ ਨੂੰ ਝੋਨੇ ਅਤੇ ਕਣਕ ਦੇ ਚੱਕਰ ਚੋਂ ਬਾਹਰ ਕੱਢੇਗਾ। ਪਾਣੀ ਦੇ ਡਿੱਗਦੇ ਪੱਧਰ ਅਤੇ ਪਰਾਲੀ ਸਾੜਨ ਨਾਲ ਦੂਸ਼ਿਤ ਹੁੰਦੀ ਹਵਾ ਦੀ ਸਮੱਸਿਆ ਤੇ ਵੀ ਕਾਬੂ ਪਾਇਆ ਜਾ ਸਕੇਗਾ। ਪਰ ਕੁਝ ਜਾਣਕਾਰ ਇਹ ਵੀ ਮੰਨਦੇ ਨੇ ਕਿ ਸਰਕਾਰ ਵੱਲੋਂ ਦਿੱਤਾ ਗਿਆ ਇਹ ਫਾਰਮੂਲਾ ਕਿਸਾਨਾਂ ਵੱਲੋਂ ਕੀਤੀ ਜਾ ਰਹੀਆਂ ਮੰਗਾਂ ਤੋਂ ਕਾਫੀ ਘੱਟ ਹੈ।
ਹੁਣ ਇਹਨਾਂ ਦੀ ਮੰਤਰੀ ਸਾਹਿਬਾਨ ਦੀ ਜਾਂ ਸਾਡੇ ਲੀਡਰ ਸਾਹਿਬਾਨ ਨੇ ਗੱਲਬਾਤ ਕੀਤੀ ਆ, ਤਾਂ ਉਹਦੇ ਵਿੱਚ ਤਾਂ ਇੱਕ ਇਹਨਾਂ ਨੇ ਕਿਹਾ ਵੀ ਚਾਰ ਜਾਂ ਪੰਜ ਸਾਲ ਲਈ ਅਸੀਂ ਜਿਹੜੀ ਆ ਐਮਐਸਪੀ ਦੀ ਗਰੰਟੀ ਦਿੰਦੇ ਆ। ਉਹ ਵੀ ਗਰੰਟੀ ਕਾਹਦੀ ਆ? ਭਾਰਤ ਸਰਕਾਰ ਦਾ ਇਹਦੇ ਵਿੱਚ ਕੋਈ ਰੋਲ ਹੀ ਹੈ ਨਹੀਂਗਾ। ਜਿਹੜੀਆਂ ਏਜੰਸੀਆਂ ਨੇਗੀਆਂ, ਨੇਫਡ ਆ ਜਾਂ ਆਪਣੀਆਂ ਹੋਰ ਕਾਟਨ ਕਾਰਪੋਰੇਸ਼ਨ ਆਫ ਇੰਡੀਆ ਨੇਗੀਆਂ, ਉਹ ਆਲਰੇਡੀ ਪਹਿਲਾਂ ਹੀ ਪਰਚੇਜ਼ ਕਰਦੀਆਂ ਨੇ। ਰਾਜਸਥਾਨ ਦੇ ਵਿੱਚ ਸਰੋਂ ਖਰੀਦਦੀ ਆ ਕਾਟਨ ਕਾਰਪੋਰੇਸ਼ਨ, ਗੁਜਰਾਤ ਦੇ, ਮਹਾਰਾਸ਼ਟਰ ਦੇ ਵਿੱਚ ਉਹ ਆਪਣੀ ਕਾਟਨ ਖਰੀਦਦੀ ਆ ਉਹ। ਸੋ ਇਹ ਨਹੀਂ ਗੱਲ, ਜਦੋਂ ਮਾਰਕੀਟ ਦੇ ਵਿੱਚ ਜਦੋਂ ਰੇਟ ਘੱਟ ਹੁੰਦਾ, ਉਸ ਸਮੇਂ ਦੇ ਵਿੱਚ ਕੋਈ ਕਿਸਾਨ ਦੀ ਬਾਂਹ ਨਹੀਂ ਫੜਦਾ। ਜੋ ਮੇਰੀ ਸਮਝ ਆ, ਇਹ ਸਿਰਫ ਪੰਜਾਬ ਦੇ ਕਿਸਾਨਾਂ ਨੂੰ ਇੱਕ ਕੰਟਰੈਕਟ ਫਾਰਮ ਵੱਲ ਭੇਜਣ ਦੀ ਜਿਹੜੀ ਆ, ਤਾਂ ਕਿ ਕਣਕ ਝੋਨੇ ਦੇ ਥੱਲੇ ਏਰੀਆ ਘਟਾਇਆ ਜਾ ਸਕੇ, ਘੱਟ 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 ਜਾਵੇ। ਸੋ ਇਹ ਮੇਰੀ ਸਮਝ ਦੇ ਮੁਤਾਬਕ ਇਹ ਆ, ਪਰ ਕੋਈ ਐਮਐਸਪੀ ਗਰੰਟੀ ਵਾਲਾ, ਮਿਨੀਮਮ ਸਮਰਥਨ ਮੁੱਲ ਵਾਲੀ ਇਹਦੇ ਵਿੱਚ ਕੋਈ ਗੱਲ ਨਹੀਂ।
ਵੱਖ-ਵੱਖ ਜਥੇਬੰਦੀਆਂ ਦੇ ਨਾਲ ਚਰਚਾਵਾਂ ਚੱਲ ਰਹੀਆਂ ਨੇ, ਸਰਕਾਰ ਵੱਲੋਂ ਦਿੱਤੇ ਗਏ ਵਿਚਾਰ ਤੇ ਆਫਰਾਂ ਉੱਤੇ ਗੱਲਬਾਤ ਕੀਤੀ ਜਾ ਰਹੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਵਾਕਈ ਕਿਸਾਨ ਜਥੇਬੰਦੀ ਆਪਸ ਵਿੱਚ ਹੀ ਚਰਚਾ ਕਰਕੇ ਇਸ ਦੇ ਕੁਝ ਹੱਲ ਵੱਲ ਜਾਂਦੀਆਂ ਨੇ, ਆਫਰ ਨੂੰ ਐਕਸੈਪਟ ਕਰਦੀਆਂ ਨੇ ਜਾਂ ਫਿਰ ਦਿੱਲੀ ਕੂਚ ਕੀਤੀ ਜਾਂਦੀ ਹੈ। ਕੈਮਰਾਮੈਨ ਇੰਦਰਜੀਤ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, shambhuborder.